ਜੀ ਆਪਣਾ ਨਾਮ ਦਾ ਸਕੱਤਰ ਤੁਹਾਡੀ ਬੇਟੀ ਨੇ ਮੈਰਿਕ ਲਿਸਟ ਅਸੀ ਦਿੱਤੀ ਹੈ ਕਿੰਨੀ ਖੁਸ਼ੀ ਹੋ ਰਹੀ ਹੈ ਹਾਂਜੀ ਮੇਰਾ ਨਾਮ ਜੀਤ ਕੋਹਰ ਹੈ ਮੇਰੀ ਬੇਟੀ ਦਾ ਨਾਮ ਗੁਰੀਨ ਕੋਹਰ ਹੈ 24 ਹਾਂਜੀ ਮੇਰਾ ਨਾਮ ਜੀਤ ਕੋਹਰ ਹੈ ਮੇਰੀ ਬੇਟੀ ਦਾ ਨਾਮ ਗੁਰੀਨ ਕੋਹਰ ਹੈ ਨਿਊ ਫਲਾਵਰ ਸਕੂਲ ਵਿੱਚ ਕਲਪੀ ਹੈ ਤੇ ਨਾਮ ਵਿੱਚ ਸੈਕਸ਼ਨ ਨੰਬਰ 3 ਹੈ ਜੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਾਨੂੰ ਪੱਕਾ ਯਕੀਨ ਹੈਗਾ ਸੀ ਵੀ ਸਾਡੀ ਬੇਟੀ ਐਸੇ ਹੁਣ ਕੰਮ ਲਾਏਗੀ ਲੜਕੀ ਨੇ ਟਾਡੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਹੈ ਇਸ ਦੇ ਨਾਲ ਅੰਮ੍ਰਿਤ ਸਰਦਾ ਵੀ ਬਹੁਤ ਖੁਸ਼ੀ ਕਿਨੇ ਮਹਿਸੂਸ ਕਰ ਰਹੀ। ਅਸੀਂ ਤਾਂ ਬਹੁਤ ਜ਼ਿਆਦਾ ਹੁੰਦੀ ਸਾਡੇ ਤੇ ਪਾਜ ਜਿਵੇਂ ਲੱਗਦੇ। ਤੁਹਾਡੇ ਬੇਟੇ ਨੇ ਪਹਿਲਾਂ ਇਸ ਤਰ੍ਹਾਂ ਕੀਤਾ ਟੋਪ ਕੀਤਾ ਸੀ ਉਹਨੇ ਵੀ ਸ਼ਿਫਟ ਕਲਾਸ ਵਿੱਚ ਉਹ ਅੱਜ ਬੇਟੀ ਨੇ ਕਰਕੇ ਤੇ ਸਾਡਾ ਨਾਮ ਰੌਸ਼ਨ ਕਰਤਾ ਜੀ। ਜਿਸ ਵੇਲੇ ਘਰੇ ਪੜ੍ਹਾਈ ਕਰਦੀ ਹੈ ਕੋਈ ਕੰਮ ਕਾ ਇਸ ਢੜੇ ਕਿਹਾ ਜਾਂਦਾ ਕਿ ਸਿਰਫ ਕਿਹਾ ਜਾਂਦਾ ਕਿ ਪੜ੍ਹਾਈ ਨੇ ਬੇਟਾ। ਨਹੀਂ ਨਹੀਂ ਕੰਮ ਵੀ ਕਰਦੀ ਹੈ ਹੱਲਪ ਵੀ ਕਰਾਂਦੀ ਨਾਲ ਹੈ ਜਿਵੇਂ ਕਿ ਉਹਨੂੰ ਖਾਣਾ ਵਰ ਸਭ ਕਰਨਾ ਹੋਵੇ ਉਹ ਵੀ ਕਰ ਦਿੰਦੀ ਆ। ਸਾਰੇ ਕੰਮ ਘਾਦੀ ਘਾਰ ਵੀ ਨਾਲ ਪਰ ਪੜ੍ਹਾਈ ਵੀ ਜ਼ਿਆਦਾ ਅਸੀਂ ਕਹਿੰਨੇ ਪਾ ਪੜ੍ਹ ਤੋਂ ਬਟਾ। ਟੀਚਰਾਂ ਦਾ ਕਿੰਨਾ ਕਿਸੇ ਹੋਰ ਸਮਝਦੇ ਕਿਉਂਕਿ ਟੀਚਰਾਂ ਦਾ ਬਹੁਤ ਜ਼ਿਆਦਾ ਟੀਚਰਾਂ ਦੀ ਮਿਹਨਤ ਹੈਗੀ ਹੈ ਤੇ ਜਿਹੜਾ ਬੱਚੇ ਅੱਜ ਕੱਲ ਲਾਇਕ ਬਣਦੇ ਪਰ ਨਹੀਂ ਤੇ ਤੁਹਾਨੂੰ ਪਤਾ ਹੀ ਬੱਚੇ ਕਿੰਨਾ ਕ ਪੜਦੇ ਆ ਅੱਜ ਮੈਂ ਇੱਕ ਸਕੂਲ ਦੇ ਲਿਸਟ ਵਿੱਚ ਨੰਬਰ ਹਾਈਸਟ ਲੈਂਦੇ ਕਿੰਨੀ ਖੁਸ਼ੀ ਮਹਿਸੂਸ ਸਰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਔਰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਮੈਂ ਸਕੂਲ ਦੀ ਪ੍ਰਿੰਸੀਪਲ ਹਾਂ ਔਰ ਮੇਰੇ ਮੇਰੇ ਸਕੂਲ ਦੇ ਬੱਚਿਆਂ ਨੇ ਜੋ ਕਿ ਇੱਕ ਬੱਚੇ ਨੇ ਪੰਜਾਬ ਵਿੱਚ ਸੈਕਿੰਡ ਰੈਂਕ ਲਿਆ ਹੈ ਔਰ 4 ਸਟੂਡੈਂਟ ਹੋਰ ਨੇ ਜਿਨ੍ਹਾਂ ਨੇ ਮੈਰਿਟ ਚ ਆਪਣਾ ਸਥਾਨ ਹਾਸਲ ਕੀਤਾ 8th ਕਲਾਸ ਦੇ ਔਰ ਇਸੇ ਤਰ੍ਹਾਂ ਪਲੱਸ 2 ਦੇ ਵੀ ਇੱਕ ਬੱਚੇ ਸਾਡਾ ਇੱਕ ਬੱਚਾ ਮੈਰਿਟ ਚ ਆਇਆ ਹੈ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਮੈਮ ਕਿਉਂਕਿ ਟੀਚਰਾਂ ਦਾ ਕਾਫੀ ਸੇ ਹੋ ਗੁੰਦਾ ਸਦੇ ਬੱਚਾ ਵਧੀਆ ਪੜਦਾ ਓਬਵੀਅਸਲੀ ਟੀਚਰਾਂ ਲਈ ਕੀ ਕਹਿਣਾ ਚਾਹੀਦਾ ਮੈਂ ਟੀਚਰਾਂ ਨੂੰ ਵਧਾਈ ਦੇਣੀ ਆ ਔਰ ਇਸੇ ਤਰ੍ਹਾਂ ਉਹਨਾਂ ਨੂੰ ਆਪਣੇ ਬੱਚਿਆਂ ਦਾ ਸਹਿਯੋਗ ਕਰਨ ਲਈ ਮੈਂ ਬਧਾਈ ਦੇਣੀ ਹੈ ਔਰ ਇਸੇ ਤਰ੍ਹਾਂ ਚਾਹਨੀ ਹੈ ਕਿ ਉਹ ਇਸੇ ਤਰ੍ਹਾਂ ਬੱਚਿਆਂ ਦੀ ਪ੍ਰੈਪਰੇਸ਼ਨ ਕਰਵਾਉਣ ਉਹਨਾਂ ਨੂੰ ਪੜ੍ਹਾਣ ਤਾਂ ਕਿ ਅਸੀਂ ਆਪਣੇ ਇਸ ਸਮਾਜ ਨੂੰ ਅچھے ਨਾਗਰਿਕ ਦੇ ਸਕੀਏ ਆਪਣਾ ਨਾਮ ਇਸ ਸਕੂਲ ਦੇ ਰੈਕર્ડ ਮੈਰਿਟ ਲਿਸਟ ਤੇ ਕਿਸ ਤਰ੍ਹਾਂ ਲਗਾ ਰਹੇ ਹੈ ਮੇਰਾ ਨਾਮ ਗੁਰੀਨ ਕੌਰ ਹੈ ਮੈਂ ਨਿਊ ਫਲ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦੀ ਹਾਂ ਮੈਂ ਬਹੁਤ ਜ਼ਿਆਦਾ ਖੁਸ਼ ਮਹਿਸੂਸ ਹੋ ਰਹੀ ਹੈ ਕਿ ਮੈਂ ਪੂਰੇ ਪੰਜਾਬ ਚ ਦੂਜੇ ਨੰਬਰ ਤੇ ਆਈ ਹਾਂ ਟੀਚਰਾਂ ਦਾ ਕਿੰਨਾ ਸਹਿਯੋਗ ਰਿਹਾ ਟੀਚਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਉਹਨਾਂ ਨੇ ਮੈਨੂੰ ਹਰ ਇੱਕ ਪ੍ਰੋਬਲਮ ਉੱਤੇ ਸਹੀ ਕਿਤਾ ਅਨਸਰ ਆ ਨਾ ਇਹਦਾ ਨਾਈਸ ਕਰਕੇ ਮੈਂ ਪੂਰੇ ਪੰਜਾਬ ਚ ਦੂਜੇ ਨੰਬਰ ਤੇ ਆਈ ਤੇ ਜਿਸ ਵੇਲੇ ਸਵੇਰੇ ਤੁਹਾਨੂੰ ਪਤਾ ਲੱਗਦਾ ਜਿਸ ਵੇਲੇ ਰਿਜ਼ਲਟ ਆਉਂਦਾ ਉਸ ਵੇਲੇ ਕੀ ਹੋਇਆ ਮਾਹੌਲ ਸੀ ਪਹਿਲਾਂ ਤਾਂ ਮੈਨੂੰ ਯਕੀਨ ਹੀ ਨਹੀਂ ਹੋਇਆ ਕਿ ਮੈਂ ਪੂਰੇ ਪੰਜਾਬ ਚ ਦੂਜੇ ਨੰਬਰ ਤੇ ਆਈ ਹਾਂ ਫਿਰ ਟੀਵੀ ਤੇ ਵੀ ਆਨ ਲੱਗ ਗਿਆ ਟੀਚਰਸ ਦਾ ਵੀ ਫੋਨ ਆਇਆ ਤਾਂ ਬਹੁਤ ਵਧੀਆ ਲੱਗਾ ਤੇ ਬਾਕ ਬਾਕੀ ਬੱਚੇ ਵੀ ਬਹੁਤ ਜ਼ਿਆਦਾ ਮਿਹਨਤ ਕਰਕੇ ਇਸ ਤਰ੍ਹਾਂ ਹੀ ਆ ਸਕਦੇ ਆ। ਹਾਂਜੀ ਅੱਜ ਆਪਣੇ ਨਾਮ ਤੇ ਸਕੂਲ ਦਾ ਨਾਮ ਰੱਖੀ। ਮੇਰੇ ਪਾਸੋਂ ਜੁਕੇ ਨਿਊ ਫਲਾਵਰ ਸੀਨੀਅਰ ਸੈਕੰਡਰੀ ਸਕੂਲ ਨਿਊ ਅੰਤਜਾਮੇ ਦੇ ਚੇਅਰਮੈਨ ਆ। ਅੱਜ ਜੀ ਜੀ ਹਾਂਜੀ ਅੱਜ ਪੰਜਾਬ ਦੇ ਸਾਡੀਆਂ ਬੱਚੀਆਂ ਨੇ ਗੁਰੂ ਕੀ ਨਗਰੀ ਦਾ ਪੰਜਾਬ ਦੇ ਵਿੱਚੋਂ ਸੈਕੰਡ ਪੋਜੀਸ਼ਨ ਲੈ ਕੇ ਟੌਪ ਕੀਤਾ ਗੋਲੀਨ ਕੌਰ ਨੇ। ਬਾਕੀ ਬੱਚਿਆਂ ਦੇ ਕੋਈ ਚੌਥਾ ਰੈਂਕ ਪੰਜਵਾਂ ਰੈਂਕ ਛੇਵਾਂ ਰੈਂਕ ਛੇ ਮਾਪਿਆਂ ਸਾਡੀਆਂ ਪਾਪਿਆਂ ਨੂੰ ਜਾਂਦਾ ਕਿਉਂਕਿ ਮਾਪਿਆਂ ਨੇ ਮਿਹਨਤ ਕਰਾਈ ਸਟਾਫ ਨੇ ਪੜਾਇਆ ਤੇ ਇਹ ਸਾਰਾ ਸਿਹਰਾ ਮਾਪਿਆਂ ਨੂੰ ਉਸ ਬੱਚੀ ਨੂੰ ਤੇ ਅਸੀਂ ਜਿਹੜੀ ਬੱਚੀ ਅੱਜ ਟੌਪ ਆਈ ਪੰਜਾਬ ਨੂੰ 21000 ਰੁਪਏ ਐਲਾਨ ਕੀਤਾ ਦੇਣ ਦਾ ਨੂੰ ਕੁੜੀ ਨੂੰ ਪੰਜਾਬ ਇਹ ਸਕੂਲ ਦੀ ਧੀਆਂ ਨੇ ਸਕੂਲ ਦਾ ਨਾਮ ਹੀ ਰੋਸ਼ਨ ਹਾਂ ਸਕੂਲ ਦੀਆਂ ਧੀਆਂ ਨੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਰੇ ਅੰਬਰਸਰ ਗੁਰੂ ਕੀ ਨਗਰੀ ਦਾ ਨਾਮ ਰੋਸ਼ਨ ਕੀਤਾ ਇੱਕ ਐਨਆਰਈ ਪਰਿਵਾਰ ਦੇ ਸਕੂਲ ਦਾ ਨਾਮ ਰੋਸ਼ਨ ਕੀਤਾ ਇਹਨਾਂ ਬੱਚਿਆਂ ਨੂੰ ਅਸੀਂ ਬਹੁਤ ਸਪੋਰਟ ਕਰਾਂਗੇ ਜਲਦੀ ਮੀਟਿੰਗ ਕਰਕੇ ਮੈਨੇਜਮੈਂਟ ਕਮੇਟੀ ਨਾਲ ਇਹਨਾਂ ਬੱਚਿਆਂ ਕੋਲ ਅਲਾਣ ਕਰਾਂਗੇ ਇੱਕ ਕੁੜੀ ਨੂੰ ਅਸੀਂ ਜਿਹੜਾ ਟੌਪ ਕੀਤਾ ਪੰਜਾਬ ਨੂੰ 21000 ਰੁਪਏ ਅਲਾਣ ਕਰਤਾ ਹੈ